ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਦੀ ਪੰਜਵੀਂ ਪੌੜੀ ਦੀ ਸਾਂਝ ਆਪਾਂ ਪਾਉਣ ਜਾ ਰਹੇ ਹਾਂ। ਭਾਈ ਗੁਰਦਾਸ ਜੀ ਨੇ ਆਪਣੀ ਪਹਿਲੀ ਵਾਰ ਦੇ ਵਿੱਚ ਜੋ ਪੰਜਵੀਂ, ਛੇਵੀਂ ਤੇ ਸੱਤਵੀਂ ਪੌੜੀ ਦੀ ਰਚਨਾ ਕੀਤੀ ਹੈ, ਉਹ ਸਾਰੀਆਂ ਪੌੜੀਆਂ ਦੇ ਵਿੱਚ ਉਹਨਾਂ ਨੇ ਸਮੇਂ ਦੀ ਵਿਆਖਿਆ ਕੀਤੀ ਹੈ। ਜਿਸ ਤਰ੍ਹਾਂ ਕਿ ਪ੍ਰਮਾਣਿਤ ਸਮੇਂ ਹਨ, ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਇਹ ਚਾਰ ਯੁੱਗ ਸਮੇਂ ਦੇ ਵਿੱਚ ਵੰਡੇ ਗਏ ਹਨ। ਇਸ ਸਮੇਂ ਨੂੰ ਚਾਰ ਯੁੱਗਾਂ ਦੇ ਵਿੱਚ ਵੰਡਿਆ ਗਿਆ ਹੈ ਤੇ ਭਾਈ ਸਾਹਿਬ ਨੇ ਆਪਣੀ ਪੰਜਵੀਂ ਪੌੜੀ ਦੇ ਵਿੱਚ, ਛੇਵੀਂ, ਸੱਤਵੀਂ ਪੌੜੀ ਦੇ ਵਿੱਚ ਸਮੇਂ ਦੀ ਵਿਆਖਿਆ ਕਰਕੇ ਸਾਨੂੰ ਸਮਝਾਉਣਾ ਕੀਤਾ ਹੈ। ਚਾਰ ਯੁੱਗ ਕਰ ਥਾਪਨਾ, ਸਤਯੁਗ, ਤ੍ਰੇਤਾ, ਦੁਆਪਰ ਸਾਜੇ। ਚੌਥਾ ਕਲਯੁਗ ਥਾਪਿਆ, ਚਾਰ ਵਰਨ ਚਾਰੋਂ ਕੇ ਰਾਜੇ। ਬ੍ਰਾਹਮਣ, ਛਤਰੀ, ਵੈਸ, ਸੂਦ, ਜੁਗ ਜੁਗ ਏਕੋ ਵਰਨਨ ਬਿਰਾਜੇ। ਸਤਯੁਗ ਹੰਸ ਅਵਤਾਰ ਧਰ, ਸੋਹੰ ਬ੍ਰਹਮ ਨਾ ਦੂਜਾ ਪਾਜੇ। ਏਕੋ ਬ੍ਰਹਮ ਵਖਾਣੀਐ, ਮੋਹ ਮਾਇਆ ਤੇ ਬੇਮੁਹਤਾਜੇ। ਕਰਨ ਤਪੱਸਿਆ ਬਨ ਵਿਖੈ, ਵਖਤ ਗੁਜ਼ਾਰਨ ਪਿੰਨੀ ਸਾਗੇ। ਲੱਖ ਵਰਿਆਂ ਦੀ ਆਰਜਾ, ਕੋਠੇ ਕੋਟ ਨਾ ਮੰਦਰ ਸਾਜੇ। ਇਕ ਬਿਨਸੈ ਇਕ ਅਸਥਿਰ ਗਾਜੇ, ਇਕ ਬਿਨਸੈ ਇਕ ਅਸਥਿਰ ਗਾਜੇ। ਭਾਵ ਅਰਥ, ਚਾਰ ਯੁੱਗ ਕਰ ਥਾਪਨਾ, ਸਤਯੁਗ, ਤ੍ਰੇਤਾ, ਦੁਆਪਰ ਸਾਜੇ। ਉਸ ਵਾਹਿਗੁਰੂ ਜੀ ਨੇ ਸਮੇਂ ਨੂੰ ਚਾਰ ਹਿੱਸਿਆਂ ਦੇ ਵਿੱਚ ਵੰਡਿਆ। ਚਾਰ ਯੁੱਗਾਂ ਦੀ ਥਾਪਨਾ ਥਾਪ ਕੇ ਵਾਹਿਗੁਰੂ ਜੀ ਨੇ ਸਤਯੁਗ, ਤ੍ਰੇਤਾ ਅਤੇ ਦੁਆਪਰ ਰਚੇ। ਚੌਥਾ ਕਲਯੁਗ ਥਾਪਿਆ, ਚਾਰ ਵਰਨ ਚਾਰੋਂ ਕੇ ਰਾਜੇ। ਚੌਥਾ ਸਮੇਂ ਦੀ ਵੰਡ ਵਿੱਚ ਕਲਯੁਗ ਬਣਾਇਆ ਅਤੇ ਵਾਹਿਗੁਰੂ ਜੀ ਨੇ ਚਾਰ ਵਰਣ ਤੇ ਉਹਨਾਂ ਦੇ ਚਾਰੋਂ ਦੇ ਰਾਜੇ ਬਣਾਏ ਹਨ। ਬ੍ਰਾਹਮਣ, ਛਤਰੀ, ਵੈਸ, ਸ਼ੂਦਰ, ਜੁਗ ਜੁਗ ਏਕੋ ਵਰਨ ਬਿਰਾਜੇ। ਚਾਰ ਵਰਣਾਂ ਦੀ ਵੰਡ ਕੀਤੀ, ਬ੍ਰਾਹਮਣ, ਛਤਰੀ, ਵੈਸ਼, ਸ਼ੂਦਰ, ਚਾਰੇ ਯੁੱਗਾਂ ਵਿਖੇ, ਪਰੰਤੂ ਆਪ ਹੀ ਉਹ ਇੱਕੋ ਸਰੂਪ ਦੇ ਵਿੱਚ ਸੋਭ ਰਿਹਾ ਹੈ। ਸਤਯੁਗ ਹੰਸ ਅਵਤਾਰ ਧਰ, ਸੋਹੰ ਬ੍ਰਹਮ ਨਾ ਦੂਜਾ ਪਾਜੇ। ਸਤਯੁਗ ਵਿਖੇ ਹੰਸ ਅਵਤਾਰ ਧਾਰ ਕੇ ਸੋਹੰ ਬ੍ਰਹਮ ਦਾ ਪਤਾ ਦੱਸਿਆ, ਹੋਰ ਦੂਸਰਾ ਕੋਈ ਵੀ ਪਖੰਡ ਨਹੀਂ ਕੀਤਾ।
ਏਕੋ ਬ੍ਰਹਮ ਵਖਾਣੀਐ ਮੋਹ ਮਾਇਆ ਤੇ ਬੇਮੁਹਤਾਜੇ। ਲੋਕ ਇੱਕੋ ਬ੍ਰਹਮ ਹੀ ਬ੍ਰਹਮ ਆਖਦੇ ਹਨ, ਮੋਹ ਮਾਇਆ ਤੋਂ ਬੇਖਾਹਸ਼ ਰਹਿੰਦੇ ਸਨ। ਕਰਨ ਤਪੱਸਿਆ ਬਨ ਵਿਖੈ ਵਖਤ ਗੁਜ਼ਾਰਨ ਪਿੰਨੀ ਸਾਗੇ। ਭਾਵ ਉਹ ਬਨ ਵਿਖੇ ਤਪ ਕਰਿਆ ਕਰਦੇ ਸਨ, ਸਾਗ ਦੀ ਪਿੰਨੀ ਭਾਵ ਕੰਦ ਮੂਲ ਖਾ ਕੇ ਸਮਾਂ ਟਪਾਉਂਦੇ ਸਨ। ਲੱਖ ਵਰ੍ਹਿਆਂ ਦੀ ਆਰਜਾ ਕੋਠੇ ਕੋਟ ਨ ਮੰਦਰ ਸਾਜੇ। ਉਸ ਸਮੇਂ ਦੇ ਦੌਰਾਨ ਜੋ ਕੁਦਰਤ ਨੇ ਉਹਨਾਂ ਦੀ ਆਰਜਾ ਭਾਵ ਉਮਰ ਬਣਾਈ ਸੀ, ਉਹ ਲੱਖ ਵਰ੍ਹੇ ਅਰਥਾਤ ਨੌ ਹਜ਼ਾਰ ਵਰ੍ਹੇ ਦੀ ਆਰਜਾ ਬਣਾਈ। ਉਸ ਸਮੇਂ ਦੇ ਇਨਸਾਨ ਕੋਠੇ, ਕੋਟ ਅਤੇ ਮੰਦਰ ਆਦਿਕ ਨਹੀਂ ਬਣਾਉਂਦੇ ਸਨ। ਇੱਕ ਬਿਨਸੇ ਇੱਕ ਅਸਥਿਰ ਗਾਜੇ। ਇੱਕ ਨਾਸ਼ ਹੁੰਦੇ ਜਾਂਦੇ ਹਨ, ਦੂਜੇ ਆਪ ਨੂੰ ਅਚਲ ਮੰਨ ਕੇ ਗੱਜਦੇ ਹਨ। ਭਾਵ ਤਾਤਪਰਜ ਇਹ ਸਤਜੁਗ ਦੇ ਲੋਕਾਂ ਦਾ ਵਰਤਾਰਾ ਜੋ ਉੱਪਰ ਭਾਈ ਸਾਹਿਬ ਜੀ ਨੇ ਕਥਨ ਕੀਤਾ ਹੈ, ਛੱਡ ਕੇ ਵਰਤਮਾਨ ਵਿਖੇ ਲੋਕ ਵੱਡਾ ਹੰਕਾਰ ਕਰਦੇ ਹਨ ਤੇ ਆਪਣੇ ਆਪ ਨੂੰ ਅਟਲ ਮੰਨਦੇ ਹਨ। ਜਥਾ ਗੁਰਵਾਕ ਇਹ ਹੈ, ਇੱਕ ਬਿਨਸੈ ਇੱਕ ਅਸਥਿਰ ਮਾਨੈ ਅਚਰਜ ਲਖਿਓ ਨ ਜਾਈ। ਤਥਾ ਮਾਰਕੰਡੇ ਤੇ ਕੋ ਅਧਿਕਾਈ ਜਿਨ ਤ੍ਰਿਣ ਧਰ ਮੂੰਡ ਬੁਲਾਏ। ਅਰਥਾਤ ਮਾਰਕੰਡੇ ਨੇ, ਜਿਸ ਦੀ ਬ੍ਰਹਮਾ ਨਾਲੋਂ ਵੱਡੀ ਉਮਰ ਸੀ, ਆਪ ਨੂੰ ਨਾਸ਼ਮਾਨ ਮੰਨ ਕੇ ਕਿਲੇ ਕੋਟ ਨਹੀਂ ਬਣਾਏ। ਇਸ ਵਾਰ ਦੇ ਵਿੱਚ ਭਾਈ ਗੁਰਦਾਸ ਜੀ ਪ੍ਰਚਲਿਤ ਮਤਾਂ ਦਾ ਵਰਣਨ ਕਰ ਰਹੇ ਹਨ ਅਤੇ ਮਤਾਂ ਦੇ ਮੰਨੇ ਹਾਲ ਦੱਸ ਰਹੇ ਹਨ। ਸਮੇਂ ਦੀ ਵੰਡ ਨੂੰ ਹੋਰ ਡੂੰਘਾਈ ਦੇ ਨਾਲ ਜਾਣਨ ਵਾਸਤੇ ਆਪਾਂ ਪਹਿਲੀ ਵਾਰ ਦੀ ਛੇਵੀਂ ਅਤੇ ਸੱਤਵੀਂ ਪੌੜੀ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।